ਅੱਧੀ ਹੈ ਕਿਲੋ ਦੇ ਵਿੱਚੋਂ, ਯਾਨੀ ਕਿ ਅੱਧਾ ਕਿਲੋ ਆਪਾਂ ਇਹਦੇ ਵਿੱਚ ਬਾਲਟੀ 'ਚ ਪਾ ਦਿੰਨੇ ਆ। ਮੈਗਨੀਜ਼, ਪੋਟਾਸ਼ੀਅਮ, ਹਾਂਜੀ, ਇਸ ਤਰ੍ਹਾਂ ਕਰਕੇ ਨਾਈਟ੍ਰੋਜਨ ਹੁੰਦਾ ਜੀ। ਪੂਰੀ ਇਹ ਵਾਟਰ ਦੇ ਵਿੱਚ, ਪਾਣੀ ਦੇ ਵਿੱਚ ਜਿਹੜੀ ਹੈ ਘੁਲਣਸ਼ੀਲ ਹੁੰਦੀ ਹੈ ਜੀ। ਇਸ ਤਰ੍ਹਾਂ ਆਪਾਂ ਇਹਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਜਿਵੇਂ ਤੁਹਾਨੂੰ ਪਤਾ ਕਿ ਆਪਾਂ ਛੱਤ ਤੇ ਜਿਹੜੀਆਂ ਸਬਜ਼ੀਆਂ ਲਗਾਈਆਂ ਨੇ ਤੇ ਫਰੂਟਸ ਦੇ ਪਲਾਂਟ ਲਗਾਏ ਨੇ, ਤੇ ਆਪਾਂ ਇਹਨਾਂ ਨੂੰ ਆਰਗੈਨਿਕ ਤਰੀਕੇ ਨਾਲ ਹੀ ਤਿਆਰ ਕਰਨਾ ਜੀ। ਕੋਈ ਵੀ ਇਸ ਤਰ੍ਹਾਂ ਦਾ ਆਪਾਂ ਕੈਮੀਕਲ ਸਪਰੇਅ ਵਗੈਰਾ ਜਿਹੜੀ ਉਹ ਨਹੀਂ ਪਾਉਣੀ। ਤੇ ਇਹਦੇ ਲਈ ਆਪਾਂ ਤਿਆਰ ਕਰਨ ਲੱਗੇ ਆ ਜੀ ਸਰੋਂ ਦੀ ਖਲ ਦੀ ਜਿਹੜੀ ਆ ਉਹ ਆਪਾਂ ਇਹਨਾਂ ਨੂੰ ਪਾਉਣ ਵਾਸਤੇ ਜਿਹੜੀ ਆ ਇੱਕ ਖਾਦ ਕਹਿ ਲਓ, ਆਪਾਂ ਲਿਕੁਇਡ ਫਾਰਮ 'ਚ ਤਿਆਰ ਕਰਨ ਜਾ ਰਹੇ ਹਾਂ ਜੀ। ਸੋ ਵਲੌਗ ਦੇ ਐਂਡ ਤੱਕ ਬਣੇ ਰਹੋ, ਪੂਰੀ ਜਾਣਕਾਰੀ ਦੇਵਾਂਗੇ ਜੀ ਕਿਵੇਂ ਤਿਆਰ ਕਰਨੀ ਹੈ। ਤੇ ਇਹਨਾਂ ਦੇ ਵਿੱਚ ਜਿਹੜੀ ਹੈ ਸਰੋਂ ਦੀ ਖਲ ਹੈ, ਇਹਦੇ ਬਹੁਤ ਫਾਇਦੇ ਹੁੰਦੇ ਨੇ ਜੀ। ਮਾਈਕਰੋ ਨਿਊਟ੍ਰੀਐਂਟਸ ਇਹਦੇ ਵਿੱਚ ਬਹੁਤ ਹੁੰਦੇ ਨੇ। ਐਨ ਪੀ ਹੁੰਦਾ ਜੀ ਇਹ 'ਚ, ਨਾਈਟ੍ਰੋਜਨ, ਫਾਸਫੋਰਸ ਤੇ ਪੋਟਾਸ਼ੀਅਮ ਹੁੰਦਾ ਇਹਦੇ ਵਿੱਚ। ਬਾਕੀ ਇਹਦੇ ਵਿੱਚ ਜਿਵੇਂ ਕਹਿ ਲਓ ਕਿ ਮੈਗਨੀਜ਼ ਹੁੰਦਾ ਹੈ ਜੀ, ਤੇ ਹੋਰ ਵੀ ਕਈ ਤੱਤ ਜਿਹੜੇ ਇਹਦੇ ਵਿੱਚ ਪਾਏ ਜਾਂਦੇ ਆ ਜੀ, ਜ਼ਿੰਕ ਹੁੰਦਾ, ਸਲਫਰ ਹੁੰਦਾ। ਸੋ ਇਹ ਪਾਉਣੀ ਬਹੁਤ ਜ਼ਰੂਰੀ ਹੈ ਬੂਟੇ ਦੀ ਗਰੋਥ ਵਾਸਤੇ। ਤੇ ਹੁਣ ਆਪਾਂ ਤਿਆਰ ਕਰਦੇ ਹਾਂ ਜੀ ਸਰੋਂ ਦੀ ਖਲ ਲਿਕੁਇਡ ਫਾਰਮ ਦੇ ਵਿੱਚ ਜੀ। ਇਹ ਜਿਹੜੀ ਸਰੋਂ ਦੀ ਖਲ ਹੁੰਦੀ ਹੈ ਨਾ ਜੀ, ਇਹਦਾ ਮਤਲਬ ਦੋ ਤਰੀਕੇ ਨਾਲ ਆਪਾਂ ਨੂੰ ਮਿਲਦੀ ਹੈ। ਵੇਖੋ, ਆਪਾਂ ਵੀ ਲੈ ਕੇ ਆਂਦੀ ਖਰੀਦ ਕੇ, ਤੀਹ ਚਾਲੀ ਰੁਪਏ ਕਿਲੋ ਤੁਹਾਨੂੰ ਮਿਲ ਜੂਗੀ। ਆਹ ਦੇਖੋ ਜੀ, ਇਸ ਤਰ੍ਹਾਂ ਦਾ ਇਹਦਾ ਕੇਕ ਵੀ ਬਣਿਆ ਹੁੰਦਾ ਜੀ। ਜਦੋਂ ਕੱਢ ਮਤਲਬ ਸਰੋਂ ਦੀ ਖਲ ਕੱਢਦੇ ਨੇ ਤਾਂ ਐਵੇਂ ਵੀ ਬਣ ਜਾਂਦੀ। ਵੈਸੇ ਇੱਕ ਦੋ ਪੀਸ ਨੇ ਇਹਦੇ ਵਿੱਚ। ਆਹ ਦੇਖੋ, ਆਹ ਪਾਊਡਰ ਫਾਰਮ ਦੇ ਵਿੱਚ ਹੈ ਜੀ, ਤੇ ਥੋੜੀ ਛੇਤੀ ਜਿਹੜੀ ਇਹ ਡਿਜ਼ੋਲਵ ਹੋ ਜਾਏਗੀ ਵਾਟਰ ਦੇ ਵਿੱਚ, ਘੁਲਣਸ਼ੀਲ ਹੈ ਜੀ ਜਿਹੜੀ ਛੇਤੀ। ਤੇ ਇਸ ਤਰ੍ਹਾਂ ਇਹ ਹੈਗੀ ਹੈ ਜੀ ਆਪਣੇ ਕੋਲ ਕਿਲੋ, ਤੇ ਆਪਾਂ ਸਿਰਫ ਅਜੇ ਅੱਧਾ ਕਿਲੋ ਦਾ ਬਣਾਵਾਂਗੇ ਜੀ, ਕਿਉਂਕਿ ਕਾਫੀ ਬਣ ਜਾਂਦਾ ਹੈ। ਤੇ ਕੁਝ ਗਰਮੀਆਂ ਨੇ, ਗਰਮੀਆਂ ਦੇ ਵਿੱਚ ਆਪਾਂ ਬਹੁਤੀ ਮਾਤਰਾ ਦੇ ਵਿੱਚ ਵੀ ਆਪਾਂ ਇਹਨੂੰ ਨਹੀਂ ਪਾ ਸਕਦੇ, ਜਿਹਦਾ ਕਿ ਨੁਕਸਾਨ ਹੋ ਜਾਂਦਾ ਜੀ। ਜ਼ਿਆਦਾ ਪਾਉਣ ਦੇ ਵੀ ਇਹਦੇ ਨੁਕਸਾਨ ਨੇ, ਉਹ ਵੀ ਤੁਹਾਨੂੰ ਆਪਾਂ ਬਾਅਦ 'ਚ ਦੱਸਾਂਗੇ। ਤੇ ਹੁਣ ਆਪਾਂ ਫਿਲਹਾਲ ਆਪਾਂ ਇਹਨੂੰ ਤਿਆਰ ਕਰਦੇ ਹਾਂ ਜੀ। ਤੇ ਆਪਾਂ ਇਹ 'ਚੋਂ ਸਿਰਫ ਅੱਧਾ ਕਿਲੋ, ਯਾਨੀ ਕਿ ਅੱਧੀ ਤਿਆਰ ਕਰਾਂਗੇ। ਕਿਲੋ ਦਾ ਹੈ ਜੀ ਪੂਰਾ ਲਿਫਾਫਾ, ਤੇ ਆਪਾਂ ਕਿਲੋ ਲੈ ਕੇ ਆਂਦੀ ਸੀਗੀ, ਤੇ ਹੁਣ ਇਹਦਾ ਤਿਆਰ ਕਰਦੇ ਹਾਂ। ਇਹਦੇ ਚੋਂ ਆਹ ਦੇਖੋ ਜੀ, ਆਪਾਂ ਅੱਧੀ ਹੈ ਕਿਲੋ ਦੇ ਵਿੱਚੋਂ, ਯਾਨੀ ਕਿ ਅੱਧਾ ਕਿਲੋ ਆਪਾਂ ਇਹਦੇ ਵਿੱਚ ਬਾਲਟੀ 'ਚ ਪਾ ਦਿੰਨੇ ਆ। ਬਾਲਟੀ ਥੋੜੀ ਜਿਹੀ ਵੱਡੀ ਲਿਓ ਜੀ, ਕਿਉਂਕਿ ਬਾਅਦ ਦੇ ਵਿੱਚ ਵੀ ਇਹ 'ਚ ਪਾਣੀ ਪਾਉਣਾ ਆਪਾਂ, ਤੇ ਪਾਣੀ ਵੀ ਕਾਫੀ ਮਾਤਰਾ ਦੇ ਵਿੱਚ ਪੈਣਾ। ਮੈਂ ਦੱਸੀ ਜਾਵਾਂਗਾ ਤੁਹਾਨੂੰ ਨਾਲ ਨਾਲ ਕੁਆਂਟੀਟੀ ਕਿੰਨੀ ਪਾਉਣੀ ਹੈ ਜੀ। ਇਸ ਤਰ੍ਹਾਂ ਆਪਾਂ ਪਾ ਲੈਣਾ ਜੀ ਬਾਲਟੀ ਦੇ ਵਿੱਚ ਅੱਧਾ ਕਿਲੋ ਆਪਾਂ ਖਲ ਨੂੰ। ਤੇ ਬਹੁਤ ਹੀ ਬੈਨੀਫੀਸ਼ੀਅਲ ਚੀਜ਼ ਹੈ ਜੀ ਇਹ ਪਲਾਂਟਸ ਵਾਸਤੇ। ਤੁਸੀਂ ਵੀ ਸਾਰੇ ਜ਼ਰੂਰ ਟਰਾਈ ਕਰਿਓ ਜੀ ਇਹਨੂੰ। ਮੈਂ ਅੰਦਾਜ਼ੇ ਨਾਲ ਹੀ ਪਾ ਦੇਣ ਲੱਗਾ, ਕਿਉਂਕਿ ਇਹ ਇੱਕ ਆਰਗੈਨਿਕ ਖਾਦ ਹੈ ਜੀ, ਸੋ ਇਹਦਾ ਕੋਈ ਨੁਕਸਾਨ ਨਹੀਂਗਾ ਵੀ ਆਪਾਂ ਕੋਈ ਸੌ ਗ੍ਰਾਮ ਜਾਂ ਪੰਜਾਹ ਗ੍ਰਾਮ ਵਿੱਚੋਂ ਵੱਧ ਵੀ ਪੈ ਜੂਗੀ, ਕੋਈ ਇਸ਼ੂ ਨਹੀਂ ਹੈਗਾ ਜੀ। ਤੇ ਲਓ ਜੀ, ਤਕਰੀਬਨ ਅੱਧਾ ਕਿਲੋ ਜਿਹੜੀ ਆ ਆਪਾਂ ਬਾਲਟੀ ਦੇ ਵਿੱਚ ਪਾ ਲਈ ਹੈ, ਤੇ ਅੱਧਾ ਕਿਲੋ ਆ ਪੈਕਟ ਦੇ ਵਿੱਚ ਆਪਣੇ ਕੋਲ ਲਿਫਾਫੇ ਦੇ ਵਿੱਚ ਬਚ ਗਈ ਜੀ। ਤੇ ਆਹ ਦੇਖੋ ਜੀ, ਬਾਲਟੀ ਦੇ ਵਿੱਚ ਪਾਤੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣਾ ਹੈ ਜੀ ਪਾਣੀ। ਤੇ ਪਾਣੀ ਆਪਾਂ ਇਹਦੇ ਵਿੱਚ ਸਿਰਫ ਪੰਜ ਲੀਟਰ ਪਾਉਣਾ ਹੈ। ਪੰਜ ਲੀਟਰ ਪਾਣੀ ਆਹ ਵੇਖੋ ਜੀ, ਮੈਂ ਬਾਲਟੀ 'ਚ ਪਾ ਕੇ ਰੱਖਿਆ ਹੋਇਆ ਜੀ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਇਹਦੇ ਵਿੱਚ ਪਾ ਦੇਣਾ ਜੀ ਪਾਣੀ ਨੂੰ ਸਾਰੇ ਨੂੰ।
ਲਓ ਜੀ, ਪਾਣੀ ਪਾਤਾ ਆਪਾਂ। ਸੋ ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈ ਜੀ, ਪਾਣੀ ਪਾ ਕੇ, ਕਿਉਂਕਿ ਇਹ ਥੋੜਾ ਜਿਹਾ ਇੱਕ ਵਾਰੀ ਫੁੱਲ ਵੀ ਜਾਂਦੀ ਹੈ ਜੀ ਹਲਕਾ ਹਲਕਾ ਜਿਹਾ, ਤੇ ਡਿਜ਼ੋਲਵ ਹੋਣ ਤੇ ਵੀ ਇਹਨੂੰ ਥੋੜਾ ਜਿਹਾ ਟਾਈਮ ਲੱਗਦਾ ਹੈ। ਜੇ ਗਰਮੀਆਂ ਦੇ ਵਿੱਚ ਕਹੀਏ ਤਾਂ ਤਕਰੀਬਨ ਦੋ ਤੋਂ ਤਿੰਨ ਦਿਨ ਤਾਂ ਇਹਨੂੰ, ਘੱਟ ਤੋਂ ਘੱਟ ਦੋ ਦਿਨ ਤੇ ਤਿੰਨ ਚਾਰ ਦਿਨ ਤਾਂ ਇਹਨੂੰ ਇਸ ਤਰ੍ਹਾਂ ਆਪਾਂ ਰੱਖਣਾ ਹੀ ਰੱਖਣਾ ਜੀ, ਇਸ ਤਰ੍ਹਾਂ ਹੋਲਡ ਕਰ ਦੇਣਾ। ਇਸ ਤਰ੍ਹਾਂ ਜਿਵੇਂ ਹੁਣ ਆਪਾਂ ਪੰਜ ਕਿਲੋ ਪਾਣੀ ਪਾ ਲਿਆ, ਪੰਜ ਕਿਲੋ ਪਾਣੀ ਪਾਇਆ, ਯਾਨੀ ਕਿ ਪੰਜ ਲੀਟਰ ਪਾਣੀ ਆਪਾਂ ਅੱਧਾ ਕਿਲੋ 'ਚ ਪਾਇਆ ਜੀ। ਜੇ ਕਿਲੋ ਹੁੰਦੀ ਫਿਰ ਆਪਾਂ ਦਸ ਲੀਟਰ ਪਾਉਣਾ ਸੀਗਾ ਪਾਣੀ ਇਹਦੇ ਵਿੱਚ ਜੀ। ਆਪਾਂ ਫਿਲਹਾਲ ਥੋੜੀ ਤਿਆਰ ਕਰਨੀ ਹੈ ਜੀ ਤੇ ਆਪਾਂ ਇਹ ਐਕਸਪੈਰੀਮੈਂਟ ਕਰਕੇ ਵੇਖਣਾ। ਸੋ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਰੱਖ ਦੇਣਾ। ਹੁਣ ਤਿੰਨ ਦਿਨ ਘੱਟ ਤੋਂ ਘੱਟ ਆਪਾਂ ਰੱਖਾਂਗੇ ਤੇ ਤਿੰਨ ਦਿਨ ਤੋਂ ਬਾਅਦ ਆਪਾਂ ਜਿਹੜਾ ਇਹਦਾ ਇਸਤੇਮਾਲ ਕਰਾਂਗੇ, ਇਹਨੂੰ ਵਰਤੋਂ 'ਚ ਲਿਆਵਾਂਗੇ ਜੀ। ਇਹ ਦੇਖੋ ਜੀ, ਇਹ ਪਾਤਾ ਆਪਾਂ, ਇਹਨੂੰ ਐਵੇਂ ਨਹੀਂ ਛੱਡਣਾ ਜੀ। ਆਹ ਦੇਖੋ, ਇਸ ਤਰ੍ਹਾਂ ਜਿਵੇਂ ਕੋਈ ਆ ਡੰਡਾ ਵਗੈਰਾ ਜਾਂ ਕੋਈ ਚੀਜ਼ ਲੈ ਕੇ ਇਸ ਤਰ੍ਹਾਂ ਇਹਨੂੰ ਘੋਲਣਾ ਜ਼ਰੂਰ ਹੈ ਜੀ ਇੱਕ ਵਾਰੀ। ਆਹ ਦੇਖੋ, ਹੁਣ ਆਪਾਂ ਇਹਨੂੰ ਘੋਲਤਾ ਜੀ। ਪੂਰੀ ਇਹ ਵਾਟਰ ਦੇ ਵਿੱਚ, ਪਾਣੀ ਦੇ ਵਿੱਚ ਜਿਹੜੀ ਹੈ ਘੁਲਣਸ਼ੀਲ ਹੁੰਦੀ ਹੈ ਜੀ। ਇਸ ਤਰ੍ਹਾਂ ਆਪਾਂ ਇਹਨੂੰ ਘੋਲੀ ਜਾਣਾ। ਆਹ ਦੇਖੋ, ਭਾਂਡਾ ਥੋੜਾ ਜਿਹਾ ਜਿਹੜਾ ਵੀ ਆਪਾਂ ਕੋਈ ਵੀ, ਮੈਂ ਕਹਿੰਦਾ ਕਿ ਇੱਕ ਜਿਵੇਂ ਬਲੂ ਕਲਰ ਦੇ ਡਰਮ ਆਉਂਦੇ ਨੇ ਜਾਂ ਵੱਡੀਆਂ ਬਾਲਟੀਆਂ। ਹੁਣ ਮੈਂ ਪੇਂਟ ਵਾਲੀ ਬਾਲਟੀ ਲਈ ਕਿਉਂਕਿ ਮੈਂ ਥੋੜਾ ਤਿਆਰ ਕਰਨਾ ਹੈ, ਸਿਰਫ ਅੱਧਾ ਕਿਲੋ ਦਾ ਜੀ। ਜੇ ਤੁਸੀਂ ਵੱਧ ਕਿਲੋ ਦਾ ਜਾਂ ਡੇਢ ਕਿਲੋ ਦਾ ਤਿਆਰ ਕਰਨਾ, ਉਹ ਚੋਂ ਬਾਅਦ ਚ ਵੀ ਆਪਾਂ ਉੱਤੇ ਜਦੋਂ ਤਿੰਨ ਜਾਂ ਚਾਰ ਦਿਨ ਬਾਅਦ ਆਪਾਂ ਇਹਨੂੰ ਰੈਡੀ ਕਰਦੇ ਹਾਂ ਤਾਂ ਫਿਰ ਇਹਦੇ ਵਿੱਚ ਹੋਰ ਪਾਣੀ ਐਡ ਕਰਨਾ ਪੈਂਦਾ। ਉਹ ਜਦੋਂ ਆਪਾਂ ਪਾਵਾਂਗੇ, ਉਹ ਤੁਹਾਨੂੰ ਉਦਣ ਪਾ ਕੇ ਦਿਖਾਵਾਂਗੇ ਜੀ। ਉਹ ਤਾਂ ਆਪਾਂ ਔਨ the spot we add ਕਰ ਸਕਦੇ ਹਾਂ। ਹੁਣ ਇਹਨੂੰ ਤਿਆਰ ਹੋਣ ਲਈ ਪੰਜ ਲੀਟਰ ਪਾਣੀ ਅੱਧਾ ਕਿਲੋ ਦੇ ਵਿੱਚ ਬਹੁਤ ਜੀ, ਤੇ ਇਸ ਤਰ੍ਹਾਂ ਘੋਲੀ ਜਾਣਾ ਜੀ। ਆਹ ਦੇਖੋ, ਇਹ ਆਪਾਂ ਹੁਣ ਘੋਲ ਕੇ ਰੱਖਤਾ ਜੀ ਤੇ ਇਹਨੂੰ ਆਪਾਂ ਹੁਣ ਇਹਨੂੰ ਛਾਵੇਂ ਰੱਖਾਂਗੇ ਜੀ। ਇਹ ਬਰਤਨ ਆ ਜਿਹੜਾ, ਯਾਨੀ ਕਿ ਬਾਲਟੀ ਹੈ ਜਾਂ ਕੋਈ ਵੀ ਜਿਹੜਾ ਟੱਬ ਵਗੈਰਾ, ਇਹਨੂੰ ਛਾਵੇਂ ਰੱਖਣਾ ਜੀ। ਤੇ ਆਪਣਾ ਘੱਟ ਤੋਂ ਘੱਟ ਤਿੰਨ ਦਿਨ ਤਾਂ ਰੱਖੋ ਜੀ, ਤੇ ਉਸ ਤੋਂ ਬਾਅਦ ਚਾਰ ਪੰਜ ਦਿਨ ਰੱਖ ਲਓ ਤੇ ਕੋਈ ਨੁਕਸਾਨ ਨਹੀਂ ਹੈਗਾ ਜੀ ਇਹਦਾ। ਤੇ ਛਾਵੇਂ ਰੱਖਾਂਗੇ। ਹੁਣ ਉਸ ਤੋਂ ਬਾਅਦ ਜਿੱਦਣ ਪਾਉਣੀ ਹੋਈ, ਉਦਣ ਵੀ ਤੁਹਾਨੂੰ ਮੈਂ ਸਾਰਾ ਵੀਡੀਓ ਵਿੱਚ ਦੱਸਾਂਗਾ ਜੀ ਕਿਵੇਂ ਕਿੱਡੇ ਕਿੱਡੇ ਬੂਟੇ ਨੇ, ਕਿੱਡੇ ਜਿਵੇਂ ਫਰੂਟਸ ਪਲਾਂਟ ਨੇ ਉਹਨਾਂ ਨੂੰ ਕਿੰਨੀ ਪਾਉਣੀ ਹੈ, ਜਿਹੜੇ ਸਬਜ਼ੀਆਂ ਦੇ ਬੂਟੇ ਆਪਾਂ ਲਾਏ ਨੇ ਉਹਨਾਂ ਨੂੰ ਕਿੰਨੀ ਪਾਉਣੀ ਹੈ, ਛੋਟੇ ਬੂਟਿਆਂ ਨੂੰ ਕਿੰਨੀ ਪਾਉਣੀ ਹੈ, ਵੱਡਿਆਂ ਨੂੰ ਕਿੰਨੀ ਪਾਉਣੀ ਹੈ। ਇਹਦੇ ਫਾਇਦੇ ਬਹੁਤ ਨੇ, ਪਰ ਇਸ ਜਿਹੜੀਆਂ ਚੀਜ਼ਾਂ ਹੁੰਦੀਆਂ ਇਹਨਾਂ ਦੇ ਵੀ ਵਰਤਣ ਦਾ ਮਤਲਬ ਕੋਈ ਢੰਗ ਹੈ, ਕੋਈ ਤਰੀਕਾ ਹੁੰਦਾ, ਕਿਉਂਕਿ ਹਰੇਕ ਚੀਜ਼ ਦੀ ਕੋਈ ਲਿਮਿਟ ਹੁੰਦੀ ਪਾਉਣ ਦੀ। ਇਹ ਨਹੀਂ ਕਿ ਆਪਾਂ ਕੱਪ ਭਰ ਭਰ ਕੇ ਇਹਨਾਂ ਨੂੰ ਪਾਈ ਜਾਵਾਂਗੇ। ਉਹ ਜਿੰਨੀ ਮਾਤਰਾ 'ਚ ਮਤਲਬ ਪੌਦੇ ਦੇ ਅਨੁਸਾਰ, ਉਹਦੇ ਕੱਦ ਦੇ ਅਨੁਸਾਰ ਆਪਾਂ ਪਾਵਾਂਗੇ ਜੀ। ਸੋ ਇਹ ਆਪਣਾ ਦੇਖੋ ਜੀ, ਹੁਣ ਆਪਾਂ ਜਿਹੜੀ ਸਰੋਂ ਦੀ ਖਲ ਹੈ ਤਿਆਰ ਕਰਤੀ, ਮਤਲਬ ਇਹ ਆਪਾਂ ਤਿਆਰੀ ਇਹਦੀ ਇੱਕ ਹਿਸਾਬ ਦੀ ਅੱਧੀ ਪੰਜਾਹ ਪਰਸੈਂਟ ਤਿਆਰੀ ਹੋ ਗਈ ਜੀ। ਅੱਧੀ ਇਹ ਤੁਹਾਨੂੰ ਹੁਣ ਤਿੰਨ ਦਿਨ ਬਾਅਦ ਮੈਂ ਜਿਹੜਾ ਦਿਖਾਵਾਂਗਾ ਜੀ ਕਿਵੇਂ ਮਤਲਬ ਰੈਡੀ ਹੋ ਗਈ ਤੇ ਆਪਾਂ ਕਿੰਨੀ ਪਾਉਣੀ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਨੂੰ ਜਿਹੜਾ ਆਪਾਂ ਵਾਰ-ਵਾਰ ਡੰਡੇ ਦੀ ਮਦਦ ਨਾਲ ਜਿਹੜਾ ਇਹਨੂੰ ਹਿਲਾਉਂਦੇ ਰਹਿਣਾ, ਇਹ ਨਹੀਂ ਕਿ ਆਪਾਂ ਹੁਣ ਹਿਲਾਤਾ ਤੇ ਰੱਖਤਾ। ਇਹਨੂੰ ਆਪਾਂ ਜਿਵੇਂ ਵੀ ਆਪਾਂ ਲੰਘਦੇ ਪਾਉਂਦੇ ਜਾਂ ਆਪਾਂ, ਮੈਂ ਹੁਣ ਛੱਤ ਤੇ ਆ, ਮੇਰਾ ਸਵੇਰ ਸ਼ਾਮ ਗੇੜਾ ਲੱਗਦਾ ਹੀ ਲੱਗਦਾ ਜੀ, ਤੇ ਇੱਕ ਵਾਰ ਦੁਪਹਿਰੇ ਵੀ ਆਣ ਕੇ ਮਾੜਾ ਜਿਹਾ ਹਿਲਾ ਕੇ ਇਹਨੂੰ, ਤਾਂ ਜੋ ਜਿਹੜਾ ਛੇਤੀ ਜਿਹੜਾ ਪਾਣੀ ਦੇ ਵਿੱਚ ਘੁਲ ਜੇ ਤੇ ਛੇਤੀ ਜਿਹੜੀ ਤਿਆਰ ਹੋ ਜੇ, ਕਿਉਂਕਿ ਫਿਰ ਜਿਹੜਾ ਇਹਦੀ ਭਾਰੀ ਹੁੰਦੀ ਹੈ ਥੋੜੀ ਜਿਹੀ ਤੇ ਉਹ ਥੱਲੇ ਬੈਠ ਜਾਂਦੀ ਹੈ ਜੀ ਪਾਣੀ ਦੇ। ਇਹਦੇ ਵਿੱਚ ਜਿੰਨੀ ਵਾਰ ਆਪਾਂ ਜ਼ਿਆਦਾ ਡੰਡਾ ਮਾਰਾਂਗੇ ਉਨੀ ਛੇਤੀ ਘੁਲ ਜੂਗੀ ਜੀ। ਸੋ ਇਸ ਤਰ੍ਹਾਂ ਇਹ ਤਿਆਰ ਕਰਨੀ ਹੈ ਜੀ। ਫਾਇਦੇ ਤੁਹਾਨੂੰ ਮੈਂ ਦੱਸਤੇ ਜੀ, ਇਹਦੇ ਵਿੱਚ ਸਰਫ ਸਲਫਰ, ਮੈਗਨੀਜ਼, ਪੋਟਾਸ਼ੀਅਮ, ਹਾਂਜੀ, ਇਸ ਤਰ੍ਹਾਂ ਕਰਕੇ ਨਾਈਟ੍ਰੋਜਨ ਹੁੰਦਾ ਜੀ ਤੇ ਫਾਸਫੋਰਸ ਹੁੰਦੀ ਹੈ ਬੂਟਿਆਂ ਦੀ ਗਰੋਥ ਵਾਸਤੇ। ਜਿਵੇਂ ਤੁਹਾਨੂੰ ਦੱਸ ਚੁੱਕਾ, ਫਲਦਾਰ ਹੋਣ ਚਾਹੇ ਸਬਜ਼ੀਆਂ ਵਾਲੇ, ਮਤਲਬ ਫਰੂਟਸ ਵਾਲੇ ਹੋਣ ਜਾਂ ਸਬਜ਼ੀਆਂ ਵਾਲੇ, ਸਾਰਿਆਂ 'ਚ ਸਹਾਇਕ ਹੈ ਜੀ। ਤੇ ਆਹ ਨੇ ਜੀ ਆਪਣੇ ਪਲਾਂਟਸ, ਪਹਿਲਾਂ ਵੀ ਤੁਹਾਨੂੰ ਵਿਖਾਏ ਸੀਗੇ ਗਰੋ ਬੈਗ ਦੇ ਵਿੱਚ ਜਿਹੜੇ ਲਾਏ ਨੇ। ਇੱਧਰ ਸ਼ਿਮਲਾ ਮਿਰਚ ਆ ਗਈ, ਟਮਾਟਰ ਤੇ ਆਹ ਸਟ੍ਰਾਬੇਰੀ ਹੈ ਜੀ, ਫਰੂਟ ਪਲਾਂਟ ਆ ਗਿਆ, ਇੱਧਰ ਪੁਦੀਨਾ, ਅੰਬ ਆ ਗਿਆ ਜੀ। ਤੇ ਇੱਕ ਨਿੱਕਾ ਜਿਹਾ ਕਿਚਨ ਗਾਰਡਨ ਆਪਣਾ ਆਇਆ ਜੀ, ਪਾਲਕ ਲਗਾਈ ਹੈ। ਬਾਕੀ ਪਿਛਲੇ ਵਲੋਗਾਂ 'ਚ ਤੁਹਾਨੂੰ ਮੈਂ ਵਿਖਾਇਆ ਹੀ ਹੈ ਜੀ ਜਿਹੜੇ ਜਿਹੜੇ ਆਪਾਂ ਪਲਾਂਟਸ ਲਗਾਏ ਨੇ। ਤੇ ਇੱਧਰ ਭਿੰਡੀਆਂ ਲਾਈਆਂ ਸੀ ਬੈਗ ਦੇ ਵਿੱਚ, ਨਿਕਲ ਰਹੀਆਂ ਨੇ ਜੀ ਕਿਤੇ ਕਿਤੇ। ਆਹ ਦੇਖੋ, ਭਿੰਡੀਆਂ ਵੀ ਨਿਕਲ ਰਹੀਆਂ ਨੇ। ਪਪੀਤਾ ਆ ਗਿਆ ਜੀ, ਨਿੰਬੂ ਤੇ ਕਰੇਲਾ ਆ ਗਿਆ ਜੀ। ਸਾਰੀਆਂ ਚੀਜ਼ਾਂ ਜਿਹੜੀਆਂ ਲੋੜ ਅਨੁਸਾਰ ਆਪਾਂ ਲਾਈਆਂ ਨੇ। ਤੇ ਮੈਂ ਕੋਸ਼ਿਸ਼ ਕਰਾਂਗਾ ਵੱਧ ਤੋਂ ਵੱਧ ਜਿੰਨੇ ਵੀ ਆਪਾਂ ਬੂਟੇ ਲਾਏ ਨੇ ਉੱਪਰ, ਇਹਨਾਂ ਨੂੰ ਜਿਹੜੀ ਆਰਗੈਨਿਕ ਖਾਦ ਹੀ ਪਾਈ ਜਾਵੇ, ਜਿਵੇਂ ਆ ਸਰਸੋਂ ਦੀ ਖਲ, ਇਸ ਤਰ੍ਹਾਂ ਨਿੰਮ ਦੀ ਖਲ ਵੀ ਹੈ ਜੀ, ਉਹ ਵੀ ਆਪਾਂ ਪਾਵਾਂਗੇ ਤੇ ਤੁਹਾਨੂੰ ਵਿਖਾਵਾਂਗੇ। ਇਹ ਬਸ ਆਪਾਂ ਨੂੰ ਇਸਤੇਮਾਲ ਕਰਨ ਦਾ ਤਰੀਕਾ ਸਹੀ ਪਤਾ ਹੋਣਾ ਚਾਹੀਦਾ। ਇਹਨਾਂ ਚੀਜ਼ਾਂ ਦੇ ਫਾਇਦੇ ਬਹੁਤ ਨੇ ਤੇ ਇਸ ਤਰ੍ਹਾਂ ਤੁਸੀਂ ਵੀ ਕਰ ਸਕਦੇ ਹੋ ਟਰਾਈ ਜੀ, ਆਪਾਂ ਵੀਡੀਓ ਦੇ ਵਿੱਚ ਦੱਸਤਾ। ਤੇ ਦੂਜਾ ਪਾਰਟ ਇਹ ਵੀਡੀਓ ਦਾ ਜਿਹੜਾ ਆਪਾਂ ਬਣਾਵਾਂਗੇ ਜੀ ਇਹ ਵਲੌਗ ਦਾ, ਉਹਦੇ ਵਿੱਚ ਆਪਾਂ ਦੱਸਾਂਗੇ ਕਿੰਨੀ ਮਾਤਰਾ 'ਚ ਪਾਉਣੀ ਹੈ ਜੀ ਤੇ ਕਿਹੜੇ ਕਿਹੜੇ ਬੂਟਿਆਂ ਨੂੰ ਕਿੰਨੀ ਪਾਉਣੀ ਹੈ ਜੀ। ਦੂਜੀ ਵੀਡੀਓ ਜਿਹੜੀ ਆਊਗੀ ਇਹ ਵਲੌਗ ਦਾ ਜਿਹੜਾ ਦੂਜਾ ਸੈਕੰਡ ਪਾਰਟ ਹੋਊਗਾ, ਉਹ ਵੀ ਜ਼ਰੂਰ ਦੇਖਿਓ ਜੀ ਸਾਰੇ। ਹਾਂਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਦੀ ਲੱਗੀ ਆਪਣੀ ਅੱਜ ਦੀ ਇਨਫੋਰਮੇਸ਼ਨ ਜੀ ਤੇ ਅੱਜ ਦੀ ਵੀਡੀਓ ਜੀ। ਧੰਨਵਾਦ ਜੀ।